ਸਾਸ਼ੀਗਲ ਦੋਸਤੋ ਮੈਂ ਹਾਂ ਵਰਨ ਸ਼ੋਕਲਾ ਜੇ ਗੱਲ ਪੰਜਾਬੀਆਂ ਦੀ ਕਰੀਏ ਤਾਂ ਪੰਜਾਬੀਆਂ ਨੇ ਹਰ ਇੱਕ ਆਪਣੇ ਖੱਤੇ ਦੇ ਵਿੱਚ ਮੱਲਾ ਮਾਰੀਆਂ ਨੇ ਤੇ ਗੱਲ ক্রিকেট ਦੀ ਕਰਾਂਗੇ ਇਹ ਪੰਜਾਬ ਦਾ ਰੋਪੜ ਜ਼ਿਲ੍ਹੇ ਦਾ ਨੌਜਵਾਨ ਸਿਮਰਜੀਤ ਸਿੰਘ ਕੰਗਾ ਕੰਗਾ ਸਾਹਿਬ ਬਹੁਤ ਬਹੁਤ ਮੁਬਾਰਕਾਂ ਤੁਸੀ ਅੰਤਰਰਾਸ਼ਟਰੀ ਖਿਡਾਰੀ ਹੋ ਥੈਂਕ ਯੂ ਜੀ ਸਾਲਾ ਸਵਾਲਾ ਜੀ ਪੰਜਾਬੀ ਘਰ ਕੀ ਤੋਂ ਆਇਓ ਅੰਤਰਰਾਸ਼ਟਰੀ ਖਿਡਾਰੀ ਬਣ ਕੇ ਕਿਵੇਂ ਲੱਗ ਰਿਹਾ ਤੇ ਬਹੁਤ ਚੰਗਾ ਲੱਗ ਰਿਹਾ ਜੀ ਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਖੜਾ ਆ ਗਿਆ ਜਰਾ ਪਰਿੰਟ ਤੇਰਾ ਪਰਿਵਾਰ ਤੇ ਸਾਰੇ ਮੇਰਾ ਪਰਿਵਾਰ ਮੈਨੂੰ ਲੈਣ ਆਇਆ ਤੇਰਾ ਸਵਾਗਤ ਕਰਨਾ ਹੈ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਮੈਨੂੰ ਬਹੁਤ ਚੰਗਾ ਲੱਗਾ ਇਹ ਜਰਨੀ ਸਟਾਰਟ ਕਿਵੇਂ ਹੋਈ ਤੁਹਾਡੀ ਤੁਸੀਂ ਅੰਤਰਰਾਸ਼ਟਰੀ ਕ੍ਰਿਕਟ ਖਿਡਾਰੀ ਕਿਵੇਂ ਬਣਿਆ ਦੁਬਈ ਦੇ ਵਿੱਚ ਜਾ ਕੇ ਯੂਏਈ ਦੇ ਵਿੱਚ ਜਾ ਕੇ ਔਰ ਇਹ ਸਟਾਰਟ ਹੁੰਦਾ ਵੈਸੇ ਮੈਂ ਸਟਾਰਟ ਕਾਫੀ ਪਹਿਲਾਂ ਕੀਤਾ ਸੀ 2008 ਤੋਂ ਪਰ ਸਟਾਰਟ ਜਿਹੜੀ ਦੁਬਈ ਦੀ ਜਰਨੀ 2021 ਤੋਂ ਸਟਾਰਟ ਹੁੰਦੀ ਹੈ ਹਮ ਇੰਡੀਆ ਦੇ ਵਿੱਚ ਪ੍ਰੈਕਟਿਸ ਕਰਦੇ ਰਹੇ ਪਹਿਲਾਂ ਜੀ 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 ਇੰਡੀਆ 'ਚ ਮੈਂ ਕ੍ਰਿਕਟ ਖੇਡਿਆ ਪਹਿਲਾਂ ਕਾਫੀ ਕਿੰਨੀ ਉਮਰ ਤੋਂ ਕ੍ਰਿਕਟ ਖੇਡਣ ਲੱਗੀ ਸੀ ਮੈਂ +2 ਤੋਂ ਬਾਅਦ ਸ਼ੁਰੂ ਸਟਾਰਟ ਕੀਤੀ ਸੀਗੀ 18 ਸਾਲ ਦੀ ਉਮ ਸਤੇ ਮੈਂ ਥੋੜਾ ਲੇਟ ਸਟਾਰਟ ਕੀਤਾ ਸੀ ਤੇ ਪਰ ਮਿਹਨਤ ਕਰਨ ਦਾ ਮੈਨੂੰ ਸ਼ੌਂਕ ਸੀ ਤੇ ਮੈਨੂੰ ਸਿਰਫ ਇੱਕ ਹੀ ਕੰਮ ਸੀ ਮੈਂ ਕ੍ਰਿਕਟ ਹੀ ਖੇਡਣੀ ਹੋਰ ਕੁਝ ਨਹੀਂ ਤੇ ਇਹੀ ਮੇਰਾ ਟਾਰਗੇਟ ਸੀਗਾ ਤੇ ਉਹ ਅੱਜ ਤੱਕ ਚੱਲਦਾ ਰਿਹਾ ਤੇ ਉਹਦੀ ਬਦੌਲਤ ਮੈਂ ਇੰਟਰਨੈਸ਼ਨਲ ਕ੍ਰਿਕਟ ਖੇਡਿਆ ਗਿਆ ਛੜੀ ਦੇ ਨਾਲ ਨਾਲ ਛੜੀ ਫ੍ਰੈਂਡਸੇ ਖੇਲਦੇ ਸੀ ਪਹਿਲਾਂ ਸਟਾਰਟ ਮੈਂ ਪਿੰਡ ਤੋਂ ਹੀ ਕੀਤਾ ਸੀ ਸਟਾਰਟ ਪਿੰਡ ਤੋਂ ਟੈਨਿਸ ਬਾਲ ਖੇਡਦੇ ਸੀ ਜਿਵੇਂ ਸਾਰੇ ਲੋਕੀ ਖੇਡਦੇ ਨੇ ਪਿੰਡ 'ਚ ਤੇ ਪਰ ਮੈਂ ਕੁਝ ਮੇਰੇ ਦਿਮਾਗ 'ਚ ਕੁਝ ਹੋਰ ਹੀ ਚੱਲਦਾ ਸੀ ਕਿ ਮੈਂ ਸਿਰਫ ਕ੍ਰਿਕਟ ਖੇਡਣੀ ਹੈ ਤੇ ਮੈਨੂੰ ਇਹ ਸੀਗਾ ਕਿ ਮੈਂ ਉਹ ਜਿੱਦਾਂ ਉਹ ਖੇਡਦੇ ਨੇ ਉਸ ਲੈਵਲ ਤੇ ਜਾ ਕੇ ਮੈਂ ਉਹ ਖੇਡਣੀ ਚਾਹੁੰਦਾ ਸੀ ਤੇ ਉਹ ਮੈਨੂੰ ਸ਼ੌਂਕ ਸੀਗਾ ਉਸ ਚੀਜ਼ ਦਾ ਤੇ ਮੈਂ ਫਿਰ ਥੋੜਾ ਜਿਹਾ ਘਰ ਦੇ ਵੀ ਇਸ ਚੀਜ਼ ਤੋਂ ਅਵੇਅਰ ਨਹੀਂ ਸੀਗੇ ਉਹਨਾਂ ਨੇ ਵੀ ਕਿਹਾ ਕਿ ਨਹੀਂ ਰਹਿਣ ਦੇ ਕੰਮ ਨਹੀਂ ਹੈਗਾ ਫਿਰ ਮੈਂ ਪਲੱਸ 2 ਕਰਨ ਤੋਂ ਬਾਅਦ ਥੋੜਾ ਜਿਹਾ ਹੋਇਆ ਕਿ ਮੈਂ ਚੰਡੀਗੜ੍ਹ ਜਾਣ ਦਾ ਜ਼ਰੀਆ ਬਣਾਇਆ ਸਟੱਡੀ ਨੂੰ ਜੀ ਤੇ ਮੈਂ ਉਹ ਇੱਕ ਜ਼ਰੀਆ ਹੀ ਸੀਗਾ ਬਸ ਤੇ ਸਟੱਡੀ ਮੇਰਾ ਇੰਟਰਸਟ ਨਹੀਂ ਸੀਗਾ ਮੈਂ ਸਿਰਫ ਜਾ ਕੇ ਉੱਥੇ ਪ੍ਰੈਕਟਿਸ 8-8 ਘੰਟੇ ਪ੍ਰੈਕਟਿਸ ਕੀਤੀ ਸੈਕਟਰ 16 ਦੇ ਗਰਾਊਂਡ 'ਚ ਸਟਾਰਟਿੰਗ ਜੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਸਮਝ ਆਈ ਕਿ ਗੇਮ ਨੂੰ ਕਿੱਦਾਂ ਖੇਡਿਆ ਜਾ ਸਕਦਾ ਹੈ ٹینس ਬਾਲ ਤੋਂ ਲੈਦਰ ਦੀ ਬਾਲ ਤੋਂ ਸ਼ਿਫਟ ਹੋਣ ਨੂੰ ਕਿੰਨਾ ਮੁਸ਼ਕਲ ਲੱਗੇ ਨੇ ਲੱਗਾ ਥੋੜਾ ਜਿਹਾ ਮੈਨੂੰ ਲੱਗਾ ਸਟਾਰਟਿੰਗ ਦੇ ਵਿੱਚ ਉਹ ਤੁਸੀਂ ਕਹੋਗੇ ਇੱਕ ਸਾਲ ਪਹਿਲਾਂ ਮੈਨੂੰ ਲੱਗਾ ਕਿ ਉਹ ਡਿਫਰੈਂਟ ਟੋਟਲੀ ਡਿਫਰੈਂਟ ਹੈ ਜੀ ਤੇ ਉਹ ਗੇਮ ਦਾ ਖੇਡਣ ਦਾ ਤਰੀਕਾ ਕੁਝ ਹੋਰ ਹੈਗਾ ਉਹ ਜੋ ਆਪਾਂ ਪਿੰਡ ਚ ਖੇਡਦੇ ਬਿਲਕੁਲੀ ਟੋਟਲੀ ਦੋ ਸਿੱਕੇ ਨੇ ਸਿੱਕੇ ਦੇ ਦੋ ਪਹਿਲੂ ਨੇ ਉਹ ਦੂਜਾ ਉਹ ਦੂਜਾ ਉਹ ਬਿਲਕੁਲੀ ਡਿਫਰੈਂਟ ਹਮ ਪਰ ਉੱਥੇ ਜਦੋਂ ਪਰ ਮੈਨੂੰ ਤਾਂ ਸੀਗਾ ਕਿ ਮੈਂ ਕਰਨਾ ਤੇ ਜਦੋਂ ਸ਼ਿਫਟ ਹੋਇਆ ਉਸ ਤੋਂ ਬਾਅਦ ਗੇਮ ਚੱਲਦੀ ਕਿ ਪ੍ਰੈਕਟਿਸ ਕਰਦੇ ਗਏ ਤੇ ਮਿਹਨਤ ਬਹੁਤ ਸੀ ਮੇਰੀ ਬਹੁਤ ਮਿਹਨਤ ਕੀਤੀ ਹੈ ਤੇ ਮੈਂ ਨੇਚਰਲ ਪਲੇਅਰ ਨਹੀਂ ਸੀਗਾ ਤੇ ਮੈਂ ਮਿਹਨਤ ਕਰ ਕਰਕੇ ਬਣਿਆ ਮੈਂ ਦਿਨ ਦੇ 50-50 ਓਵਰ ਪ੍ਰੈਕਟਿਸ ਤੋਂ ਬੋਲ ਪੰਦਾ ਸੀ ਤੇ ਉਹ ਤੁਸੀਂ ਬੋਲਰ ਹੋ ਹਾਂਜੀ ਮੈਂ ਬੋਲਰ ਹਾਂ ਤੇ ਮੈਂ ਉਸ ਚੀਜ਼ ਤੇ ਮੈਨੂੰ ਮੈਂ ਸੋਚਦਾ ਕਿ ਮੈਨੂੰ ਦੁਬਈ ਦੀ ਧਰਤੀ ਜਾ ਕੇ ਰਵਾਟ ਲੈ ਲੱਫਟਮ ਪੇਸ ਕਰਦੇ ਨੇ ਲੱਫਟ ਸਪਿਨਰਸ ਪਿਨ ਲੱਫਟਮ ਸਪਿਨਰ ਲੱਫਟ ਸਪਿਨਰ ਤੇ ਤੁਸੀਂ ਚੰਡੀਗੜ੍ਹ ਤੋਂ ਫਿਰ ਦੁਬਈ ਸਿੱਖ ਤੋਂ ਨਹੀਂ ਚੰਡੀਗੜ੍ਹ ਤੋਂ ਮੈਂ 6-7 ਸਾਲ ਪ੍ਰੈਕਟਿਸ ਕੀਤੀ ਫਿਰ ਉਸ ਤੋਂ ਬਾਅਦ ਮੈਂ ਡਿਸਟ੍ਰਿਕਟ ਖੇਡੀ ਲੁਧਿਆਣਾ ਤੋਂ ਉਤੋਂ 2015 ਤੋਂ ਮੈਂ ਲੁਧਿਆਣਾ ਤੋਂ ਡਿਸਟ੍ਰਿਕਟ ਖੇਡੀ 14-15 ਤੋਂ ਫਿਰ 2021 ਤੱਕ ਮੈਂ ਉੱਥੇ ਰਿਹਾ ਦੁਬਈ ਜਾਣ ਦਾ ਤੁਹਾਡਾ ਯੂਏ ਜਾਣ ਦਾ ਸਫ਼ਰ ਦੁਬਈ ਜਦੋਂ ਇੱਥੇ ਕੋਵਿਡ ਆਇਆ ਉਦੋਂ ਕੋਵਿਡ ਦੇ ਵਿੱਚ ਪ੍ਰੈਕਟਿਸ ਬੰਦ ਹੋ ਗਈ ਸੀ ਇੱਥੇ ਜੀ ਮੇਰਾ ਇੱਕ ਦੋਸਤ ਆ ਉੱਥੇ ਮੈਂ ਉਹਦੇ ਨਾਲ ਗੱਲ ਕੀਤੀ ਸੰਦੀਪ ਸਿੰਘ ਸੰਡੀ ਮੈਂ ਉਹਨਾਂ ਨਾਲ ਗੱਲ ਕੀਤੀ ਉਹ ਅੰਮ੍ਰਿਤਸਰ ਦਾ ਮੁੰਡਾ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਇੱਥੇ ਆ ਕੇ ਖੇਡਣਾ ਚਾਹਣਾ ਤੇ ਉਹ ਕਹਿੰਦਾ ਕਿ ਇੱਥੇ ਚੱਲ ਰਹੀ ਹੈ ਪ੍ਰੈਕਟਿਸ ਮੈਚੇਸ ਹੁੰਦੇ ਨੇ ਤੇ ਮੈਂ ਆਪਣੇ ਸਰ ਪ੍ਰੈਕਟਿਸ ਲਈ ਗਿਆ ਸੀ ਉੱਥੇ ਜੀ ਕਿ ਇੱਕ ਮਹੀਨਾ ਦੋ ਮਹੀਨਾ ਪ੍ਰੈਕਟਿਸ ਕਰਾਂਗੇ ਉੱਥੇ ਜਾ ਕੇ ਤੇ ਉਹ ਮੈਂ ਉੱਥੇ ਗਿਆ ਫਲਾਈਟਾਂ ਬੰਦ ਹੋ ਗਈਆਂ ਤੇ ਬਸ ਉਸ ਤੋਂ ਬਾਅਦ ਮੈਂ ਟੋਟਲੀ ਉੱਥੇ ਸ਼ਿਫਟ ਹੋ ਗਿਆ ਫਿਰ ਤੇ ਮੈਨੂੰ ਜਦੋਂ 4 ਕੁ ਮਹੀਨਾ ਰਹਿਣ ਤੋਂ ਬਾਅਦ ਸਮਝ ਆਇਆ ਕਿ ਮੇਰਾ ਇੱਥੇ ਫਿਊਚਰ ਮੈਨੂੰ ਦਿਖਿਆ ਮੈਂ ਕਿਹਾ ਮੈਚਾਂ ਵਿੱਚ ਖੇਡਾਂਗਾ ਹੁਣ ਤੇ ਬਸ ਉੱਥੇ ਫਿਰ ਮੈਂ ਡੋਮੈਸਟਿਕ ਖੇਡਿਆ ਉੱਥੇ ਪਰਫਾਰਮ ਕੀਤਾ ਤੇ ਹੁਣ 3 ਸਾਲ ਰਹਿਣ ਤੋਂ ਬਾਅਦ ਮੈਂ ਐਲੀਜੀਬਲ ਹੋ ਗਿਆ ਕੰਟਰੀ ਲਈ ਜੀ ਤੇ ਇਸ ਸਾਲ ਫਿਰ ਮੈਂ ਆਪਣਾ ਨਵੰਬਰ ਦੇ ਵਿੱਚ 20 ਨਵੰਬਰ ਨੂੰ ਮੈਂ T20 ਡੈਬਿਊ ਇੰਟਰਨੈਸ਼ਨਲ ਡੈਬਿਊ ਕੀਤਾ। ਇੰਡੀਆ ਦੇ ਹੋਰ ਵੀ ਖਿਡਾਰੀ ਨੇ ਜਿੱਥੇ ਪ੍ਰੈਕਟਿਸ ਕਰਨ ਜਾਂਦੇ ਆ ਬਹੁਤ ਬਹੁਤ ਪਲੇਅਰਾਂ ਉੱਥੇ ਉੱਥੇ ਜ਼ਿਆਦਾਤਰ ਜਿਹੜੀ ਕਮਿਊਨਿਟੀ ਹੈਗੀ ਹੈ ਯੂਏ ਟੀਮ ਚ ਉਹ ਪਾਕਿਸਤਾਨ ਤੇ ਇੰਡੀਆ ਦੇ ਪਲੇਅਰ ਹੀ ਜਾਂਦੇ ਆ। ਜੀ। ਸਭ ਤੋਂ ਕੋਣ ਮੇਨ ਸਵਾਲ ਹੈ ਤੁਸੀਂ ਪਹਿਲੇ ਅਮਰਤਾ ਦੇ ਖਿਡਾਰੀ ਹੋ। ਕਿੰਨਾ ਮੁਸ਼ਕਲ ਆਇਆ ਉੱਥੇ ਤੁਹਾਨੂੰ ਅਮਰਤਾ ਨਹੀਂ ਹੋਣ ਦੇ ਵਾਅਦੇ ਤੇ ਰਹਿਣ ਦੇ ਵਿੱਚ। ਨਹੀਂ ਮੈਨੂੰ ਕੋਈ ਮੁਸ਼ਕਲ ਨਹੀਂ ਆਈ ਕਦੇ ਵੀ ਅੱਜ ਤੱਕ। ਤੇ ਮੈਂ ਇੰਟਰਨੈਸ਼ਨਲ ਡੋਮੈਸਟਿਕ ਖੇਡਿਆ ਇੰਟਰਨੈ ਜਾ ਕੋਈ ਵਿਤਕਰਾ ਨਹੀਂ ਹੋਇਆ ਮੇਰਾ ਸਵਾਲ ਪੁੱਛਣ ਦਾ ਕਾਰਨ ਇਹ ਕਿ ਤੁਸੀਂ ਪਹਿਲੇ ਖਿਡਾਰੀ ਨੂੰ ਭਾਰਤ ਦਾ ਤੁਸੀਂ ਦੇਖੋ ਸਭ ਤੋਂ ਵੱਡੀ ਮਾਰਕੀਟ ਹੈ ਕ੍ਰਿਕਟ ਦੇ ਵਿੱਚ ਇੰਡੀਆ ਹੁਣ ਤੱਕ ਕੋਈ ਗੁਰਸੇ ਖਿਡਾਰੀ ਨਹੀਂ ਹੋਇਆ ਤੁਸੀਂ ਪਹਿਲੇ ਖਿਡਾਰੀ ਨੂੰ ਤੁਹਾਨੂੰ ਮਾਨ ਪ੍ਰਾਪਤ ਹੋਇਆ ਮੈਂ ਮੇਰਾ ਸਵਾਲ ਇਹ ਸੀਗਾ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਨਹੀਂ ਮੈਨੂੰ ਕਦੇ ਪ੍ਰੋਬਲਮ ਨਹੀਂ ਆਈ ਤੇ ਮਤਲਬ ਕਿ ਮਾਨ ਵਾਲੀ ਗੱਲ ਹੈ ਮੈਂ ਕਹਿ ਸਕਦਾ ਕਿ ਮੇਰਾ ਟੀਚਾ ਹੀ ਇਹ ਸੀਗਾ ਮੈਂ ਜਦੋਂ ਇੱਥੋਂ ਤੁਰਿਆ ਸੀ ਆਪਣੇ ਪਿੰਡੋਂ ਪਹਿਲੇ ਦਿਨ ਮੈਨੂੰ ਯਾਦ ਹੈ 2008 ਦੇ ਵਿੱਚ ਤੇ ਮੈਂ ਗੁਰੂ ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਅਰਦਾਸ ਕਰਕੇ ਸੁਰਿਆ ਸੀ ਕਿ ਮੈਂ ਖੜਾਰੇ ਬਣਨਾ ਚਾਹ ਗੁਰਸੇਖ ਖੜਾਰੇ ਜੀ ਕੱਲਾ ਖੜਾਰੇ ਨਹੀਂ ਉਹ ਗੁਰੂ ਸਾਹਿਬ ਨੇ ਮੇਰੀ ਇਲਾਜ ਰੱਖੀ ਉਹ ਚੀਜ਼ ਮੈਂ ਮੰਨਦਾ ਕਿ ਮੈਨੂੰ ਮੈਂ ਦਿੱਤਾ ਹੁਣੇ ਮੈਨੂੰ ਜੋ ਮੈਂ ਮੰਗਿਆ ਸੀ ਮੈਨੂੰ ਮਿਲੇ ਇੱਥੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਗ੍ਰੇਡ ਛੇਡਣ ਦੇ ਵਿੱਚ ਅੱਜ ਤੱਕ ਕਦੇ ਵੀ ਨਹੀਂ ਆ ਜੀ ਕਦੇ ਵੀ ਨਹੀਂ ਜੀ ਇੱਕ ਪਰਸਨਲ ਸਵਾਲ ਕਰ ਲੈਂਦੇ ਆ ਪਿੰਡਾਂ ਦੇ ਲੜਕੀਆਂ ਸੀ ਪਿੰਡਾਂ ਦੇ ਤੁਸੀਂ ਉਹ ਜਦੋਂ ਕਹਿੰਦੇ ਘਰ ਤੇ ਜੁਆ ਖੇਡਣ ਚੱਲਦਾ ਮਾਪੇ ਗਾਲਾਂ ਕੱਢਣਾ ਜਾਂਦੇ ਨੇ ਵੀ ਆ ਕੇ ਬੈਟਬਾਲ ਚੱਕਿਆ ਕਰਦੇ ਬੱਤੰ ਕਰਦੇ ਸੀਗੇ ਨਹੀਂ ਜਦੋਂ ਸਟਾਰਟਿੰਗ ਸੀਗਾ ਕਿ ਪਰ ਉਹਨਾਂ ਨੇ ਮੈਨੂੰ ਜ਼ਿਆਦਾਤਰ ਸਪੋਰਟ ਹੀ ਕੀਤਾ ਹ ਹ ਉਹਨਾਂ ਨੇ ਦੇਖੋ ਮੈਨੂੰ ਲੱਗਦਾ ਸ਼ਾਇਦ ਮੇਰੇ ਧਿਆਨ ਚ ਜਿਹੜੇ ਮੇਰੇ ਸਰਕਲ ਦੇ ਲੋਕ ਨੇ ਮੈਂ ਪਹਿਲਾ ਬੰਦਾ ਹੋਊਂਗਾ ਜਿਹੜਾ 31 ਸਾਲ ਤੱਕ ਆਪਣੇ ਘਰੋਂ ਪੈਸੇ ਲੈ ਕੇ ਮੈਂ ਕ੍ਰਿਕਟ ਖੇਡਦਾ ਰਿਹਾ ਪੇਰੈਂਟਸ ਦਾ ਪੂਰਾ ਸਪੋਰਟ ਤੇ ਉਹ ਜਿੰਨੇ ਕੁ ਜੋਗੇ ਸੀਗੇ ਉਹਨਾਂ ਨੇ ਮੈਨੂੰ ਮੈਂ ਨਹੀਂ ਕਹਿੰਦਾ ਕਿ ਬਹੁਤ ਸਾਰੀ ਫੈਸਿਲਿਟੀ ਸੀ ਪਰ ਉਹ ਜਿੰਨੇ ਜੋਗੇ ਸੀ ਉਹਨਾਂ ਨੇ ਮੈਨੂੰ ਦਿੱਤਾ ਪਰ 31 ਸਾਲ ਦੀ ਉਮਰ ਤੱਕ ਜਦੋਂ ਤੱਕ ਮੈਂ ਇੱਥੋਂ ਗਿਆ ਯੂਈ ਗਿਆ ਮੈਂ ਇੱਥੇ ਉੱਥੇ ਜਾਣ ਤੱਕ ਮੈਂ ਇੱਥੋਂ ਪੈਸੇ ਲੈ ਕੇ ਘਰੋਂ ਖਰਚਾ ਕਰਕੇ ਆਪਣੀ ਪ੍ਰੈਕਟਿਸ ਸਾਰਾ ਕੁਝ ਕਰਦਾ ਰਿਹਾ ਤੇ ਉਹਨਾਂ ਨੇ ਮੈਨੂੰ ਕਦੇ ਮੱਥੇ ਟੇਉਣੀ ਨਹੀਂ ਪਾਈ ਨਾ ਉਹਨਾਂ ਨੇ ਮੈਨੂੰ ਕਿਹਾ ਕਦੇ ਕਿ ਨਾ ਮੇਰੇ ਡੈਡੀ ਨਾ ਮੰਮੀ ਕਦੇ ਨਹੀਂ ਉਹਨਾਂ ਨੇ ਮਨਾ ਸਕਿਆ ਅਗਲਾ ਮਾਈਲਸਟੋਨ ਕੀ ਹੈ ਆਪੀਲ ਵਿੱਚ ਦੇਖਣਾ ਚਾਹੁੰਦਾ ਹਾਂ ਬਾਈਲਸਟੋਨ ਤੇ ਹੈ ਆਪਣੀ ਗੇਮ ਇੰਪਰੂਵ ਕਰਨੀ ਆ ਮੈਂ ਤੇ ਮੈਨੂੰ ਦੇਣ ਵਾਲਾ ਉੱਤੇ ਵਾਲਾ ਜੋ ਮੈਨੂੰ ਦੇਊਗਾ ਮੈਂ ਲਵ ਜਿੰਨਾ ਵੀ ਮੈਨੂੰ ਚਾਂਸ ਮਿਲੇਗਾ ਖੇਡਣ ਦਾ ਮੈਂ ਖੇਡਾਂਗਾ ਪਰ ਮੇਰਾ ਜੋ ਟਾਰਗੇਟ ਹੈ ਮੈਂ ਆਪਣੇ ਗੇਮ ਨੂੰ ਹੋਰ ਇੰਪਰੂਵ ਕਰਨਾ ਕੋਈ ਬੰਦੇ ਦੇ ਮਨ ਚ ਹੁੰਦਾ ਵੀ ਮੈਂ ਡ੍ਰੀਮ ਆਫ ਰੋਹਿਤ ਸ਼ਰਮ ਨਾ ਕਰਨਾ ਵਿਰਾਟ ਕੋਹਲੀ ਨੂੰ ਕਰਨਾ ਐਨੀ ਦੀ ਕੀ ਗੱਲ ਨਹੀਂ ਇਹ ਅਜੇ ਤੱਕ ਨਹੀਂ ਰਿਹਾ ਇਦਾਂ ਦੀਆਂ ਚੀਜ਼ਾਂ ਕਦੇ ਕਿਉਂਕਿ ਪਲੇਅਰ ਮੈਂ ਮੈਂ ਹਮੇਸ਼ਾ ਆਪਣੇ ਆਪ ਨੂੰ ਵੀ ਇੱਕ ਪਲੇਅਰ ਦੀ ਜਗ੍ਹਾ ਤੇ ਰੱਖਦਾ ਕਿ ਮੈਂ ਵੀ ਪਲੇਅਰ ਹਾਂ ਤਾਂ ਮਤਲਬ ਕਿ ਮੈਂ ਕਦੇ ਵੀ ਕਿਸੇ ਪਲੇਅਰ ਨੂੰ ਵੱਡਾ ਜਾਂ ਛੋਟਾ ਨਹੀਂ ਸਮਝਦਾ ਜਦੋਂ ਮੈਂ ਗਰਾਊਂਡ ਦੇ ਅੰਦਰ ਗਿਆ ਮੇਰੇ ਲਈ ਹਰ ਪਲੇਅਰ ਬਰਾਬਰ ਹੈ ਪਲੇਅਰ ਆਲ ਮੌਡਰ ਕ੍ਰਿਕਟਰ ਕੋਡ ਰੋਲ ਮਾਡਲ ਮੇਰੇ ਲਈ ਜੋ ਸਾਡੇ ਪੁਰਾਣੇ ਸੀਗੇ ਵਿਸ਼ਨ ਸਿੰਘ ਵੈਦੀ ਜੀ ਮੈਂ ਉਹਨਾਂ ਨੂੰ ਇੱਕ ਵਾਰੀ ਮਿਲਣ ਦਾ ਚਾਂਸ ਮਿਲਿਆ ਮੈਨੂੰ ਮੈਂ ਉਹਨਾਂ ਦੀ ਥੋੜੀ-ਬਹੁਤੀ ਬੋਲਿੰਗ ਵੀ ਦੇਖੀ ਹੈ ਮੈਂ ਉਹਨਾਂ ਨੂੰ ਡਿਸਪਲਨ ਵਾਈਜ਼ ਮੈਂ ਮੰਨਦਾ ਕਿ ਉਹ ਬਹੁਤ ਡਿਸਪਲਿਨਡ ਸੀਗੇ ਤੇ ਐਜ਼ ਅ ਡਿਸਪਲਨ ਉਹਨਾਂ ਨੂੰ ਮੈਂ ਰੋਲ ਮਾਡਲ ਮੰਨਦਾ ਪਰ ਜਿਹੜਾ ਲੈਫਟ ਹਾਂਡ ਸਪਿਨਰ ਜੋ ਮੇਰਾ ਮੈਂ ਮੰਨਦਾ ਆਈਡਲ ਔਰ ਡੈਨੀਅਲ ਵਿਟੋਰੀ ਨਿਊਜ਼ੀਲੈਂਡ ਦਾ ਮੈਂ ਬਹੁਤ ਲਾਈਕ ਕਰਦਾ ਹਾਂ ਜੇ ਤੁਸੀਂ ਇੰਡੀਆ ਤੋਂ ਜਦੋਂ ਤੁਸੀਂ ਯੂਈ ਜਾਓਗੇ ਫਿਰ ਨੈਕਸਟ ਟੂਰ ਕਿੱਥੇ ਦਾ ਹੈ ਨੈਕਸਟ ਹੋਰ ਜਿੰਨਾ ਨੂੰ ਮੈਨੂੰ ਹੁਣ ਧਿਆਨ ਆ ਕਿ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਸ਼ਾਇਦ ਸ਼੍ਰੀਲੰਕਾ ਨਾਲ ਸਾਡੀ ODI ਸੀਰੀਜ਼ ਹੈ ਤੇ ਉਸ ਤੋਂ ਬਾਅਦ ਇਹ ਇਹ ਟਰਾਈ ਸੀਰੀਜ਼ ਹੈ ਮੇਰੇ ਖਿਆਲ ਚ ਤੇ ਉਸ ਤੋਂ ਬਾਅਦ ਸਾਡਾ ਨੀਦਰਲੈਂਡ ਟੂਰ ਹੈ ਤਿਆਰੀਆਂ ਫਿਰ ਬੱਲੇ ਬੱਲੇ ਕਰਵਾਉਣੀ ਹੈ ਹਮੇਸ਼ਾ ਹੀ ਐਨੀ ਟਾਈਮ ਅਸੀਂ ਹਮੇਸ਼ਾ ਹੀ ਤਿਆਰ ਹਾਂ ਆਪਣੀ ਟੀਮ ਲਈ ਹਮੇਸ਼ਾ ਜਾਨ ਮਾਰ ਕੇ ਖੇਡਾਂਗੇ ਤੇ ਜਿੱਤਣ ਦੇ ਹੀ ਹਮੇਸ਼ਾ ਸਾਡਾ ਹੈ ਪੰਜਾਬ ਦੇ ਨੌਜਵਾਨਾਂ ਨੂੰ ਕੀ ਸਿਗਿਆ ਦਵਾਂਗੇ ਜਿਹੜੇ ਛੋਟੀ ਛੋਟੀ ਮੁਸ਼ਕਲਾਂ ਤੋਂ ਆ ਕੇ ਥੱਕ ਕਰਕੇ ਘਰ ਵਜਣਦੇ ਆ ਤੁਸੀਂ ਕਿਹਾ ਮੇਰੇ ਅੰਦਰ ਅਗਰ ਸੀਗੀ ਮੈਂ ਇਹ ਕੁਝ ਕਰਨਾ ਕੀ ਸੁਨਿਆ ਦਵਾਂਗੇ ਇਹੀ ਹੈ ਕਿ ਤਾ ਫਿਰ ਆਲਾ ਦਾਲਾ ਨਹੀਂ ਦੇਖਣਾ ਹਮ ਕੀ ਆ ਹੋਊਗਾ ਇਹਨੂੰ ਦੇਖ ਲਾਂਗੇ ਜੇ ਹੋ ਗਿਆ ਤਾਂ ਕਰ ਲਾਂਗੇ ਮੇਰੇ ਨਾਲ ਬਹੁਤ ਜਿਹੜੇ ਮੇਰੇ ਨਾਲ ਮੁੰਡੇ ਸੀ ਮੈਂ ਮੰਨਦਾ ਕਿ ਮੇਰੇ ਤੋਂ ਬਹੁਤ ਵਧੀਆ ਟੈਲੈਂਟ ਸੀਗੇ ਉਹ ਛੱਡ ਕੇ ਰਾਹ ਚ ਮੈਂ ਮੰਨਦਾ ਕਿ ਹੌਸਲਾ ਨਹੀਂ ਹੋਇਆ ਜਾਂ ਕੁਝ ਵੀ ਘਰ ਦੀਆਂ ਪ੍ਰੋਬਲਮਾਂ ਕਿਸੇ ਨੂੰ ਹੋ ਗਈਆਂ ਮੈਂ ਸਾਰਾ ਕੁਝ ਸਾਈਡ ਤੇ ਕਰ ਦੋ ਮੈਨੂੰ ਬਦਲ ਕੇ ਮੈਂ ਬਿਲਕੁਲ ਹੀ ਛੱਡਤਾ ਸੀ ਸਾਰਾ ਕੁਝ ਕਿ ਜੋ ਹੋਊਗਾ ਦੇਖ ਹੀ ਜਾਊਗਾ ਮੈਂ ਇਹ ਸੋਚ ਲਿਆ ਸੀ ਮੈਂ ਫੇਲ ਹੋ ਜਾਊਂਗਾ ਘਰੇ ਆ ਕੇ ਮਾੜੀ-ਮੋਟੀ ਜਿਹੜੀ ਖੇਤੀਆ ਕਰ ਲਾਂਗੇ ਮੈਂ ਇੱਥੇ ਤੱਕ ਸੋਚ ਲਿਆ ਪਰ ਆ ਕੰਮ ਕਰਨੇ ਕਰਨਾ ਜਿੰਨੀ ਦਿਨ ਮੇਰੇ ਹੱਡ ਚੱਲਦੇ ਨੇ ਨਾ ਉੰਨੀ دیر ਮੈਂ ਕ੍ਰਿਕਟ ਖੇਡਣੀ ਖੇਡਣੀ ਹੈ ਜੋ ਮਰਜ਼ੀ ਹੋਵੇ ਮੇਰਾ ਸਿੱਧਾ ਸਿੱਧਾ ਟਾਰਗੇਟ ਬਹੁਤ ਕਲੀਅਰ ਕੱਟ ਸੀਗਾ ਮੈਂ ਆਪਣੇ ਦਿਮਾਗ 'ਚ ਜਦੋਂ ਪਾਕਬਨ ਕੇ ਗਰਾਊਂਡ ਦੇ ਵਿੱਚ ਉਤਰ ਮਾਣ ਮਹਿਸੂਸ ਹੋਇਆ ਹਾਂ ਬਿਲਕੁਲ ਹੁੰਦਾ ਮਾਣ ਹੁੰਦਾ ਕਿ ਤੁਸੀਂ ਇਕੱਲੇ ਸਰਦਾਰ ਇੱਕ ਟੀਮ ਦੇ ਲਈ ਇੱਕ ਟੀਮ 'ਚ ਖੇਡ ਰਹੇ ਹੋ ਵੀ ਮੁਸਲਿਮ ਕੰਟਰੀ 'ਚ ਤੇ ਤੁਹਾਨੂੰ ਉਹ سپورਟ ਵੀ ਕਰ ਰਹੇ ਆ ਤੇ ਮਾਣ ਤੇ ਹੁੰਦਾ ਤੇ ਬਾਕੀ ਟੂਰਨਾਮੈਂਟ ਇੰਡੀਆ ਦੇ ਵਿੱਚ ਇੱਕ ধারণা ਵੀ ਕੋਈ ਗੁਰੂ ਜੀ ਖਿਡਾਰੀ ਐਸ ਤੱਕ ਐਨੀ ਰਿਚ ਕ੍ਰਿਕਟ ਹਿਸਟਰੀ ਹੋਣ ਦੇ ਬਾਵਜੂਦ ਵੀ ਨਹੀਂ ਹੋਇਆ ਮੇਰੀ ਕੋਸ਼ਿਸ਼ ਆ ਮੈਂ ਐਗਜ਼ਾਮਪਲ ਸੈੱਟ ਕਰਾਂਗਾ ਆਉਂਦੇ ਟਾਈ ਕੀ ਜਿਹੜੇ ਲੋਕਾਂ ਨੂੰ ਲੱਗਦਾ ਕਿ ਦਾੜੀਆਂ ਤੇ ਵਾਲ ਰੱਖ ਕੇ ਖੇਡਣਾ ਮੁਸ਼ਕਲ ਹੈ ਨਾ ਤੇ ਉਹ ਮੈਂ ਉਹ ਇਸ ਚੀਜ਼ ਮੇਰਾ ਟਾਰਗੇਟ ਹੈ ਅਗਲਾ ਕਿ ਮੈਂ ਆਸਟ੍ਰੇਲੀਆ ਐਗਜ਼ਾਮਪਲ ਸੈੱਟ ਕਰਾਂਗਾ ਕਿ ਤੁਹਾਨੂੰ ਇਹ ਚੀਜ਼ ਕਦੇ ਵੀ ਤੰਗ ਨਹੀਂ ਕਰਦੀ ਤੁਸੀਂ ਐਜ਼ ਅ ਕ੍ਰਿਕਟਰ ਖੇਡਦੇ ਹੋ ਤੁਹਾਨੂੰ ਕਦੇ ਮੁਸ਼ਕਲ ਨਹੀਂ ਆਉਂਦੀ ਇਸ ਚੀਜ਼ ਤੇ ਮੈਂ ਆਲਰੇਡੀ ਖੇੜੀ ਚੁੱਕਾ ਮੈਂ ਤੇ ਜਿਨ੍ਹਾਂ ਨੇ ਇਸ ਚੀਜ਼ ਤੋਂ ਮਤਲਬ ਕਿ ਸਿੱਖਿਆ ਲੈਣੀ ਹੈ ਉਹ ਲੈ ਸਕਦੇ ਨੇ ਕਿ ਤੁਹਾਨੂੰ ਕਦੇ ਕੋਈ ਪ੍ਰੋਬਲਮ ਆਂਦੀ ਨਹੀਂਗੀ ਜੇ ਤੁਸੀਂ ਜੋ ਕਰਨਾ ਚਾਹੁੰਦੇ ਹੋ ਹਮੇਸ਼ਾ ਹੁੰਦਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਜੀ